ਅੱਜ ਮਹਾਰਾਜ ਗੁਰੂ ਰਾਮਦਾਸ ਜੀ ਦਾ ਬਚਨ ਹੈ। ਮਹਾਰਾਜ ਕਹਿੰਦੇ ਨੇ, ਆਰੰਭ ਕਰਦੇ ਨੇ, ਕਹਿਣ ਲੱਗੇ ਰਾਗ ਗੌੜੀ ਪੂਰਬੀ ਮਹੱਲਾ ਚੌਥਾ। ਰਾਗ ਗੌੜੀ ਪੂਰਬੀ। ਹੁਣ ਮਹਾਰਾਜ ਨੇ ਇੱਥੇ ਦੋ ਰਾਗਾਂ ਦਾ ਸੁਮੇਲ ਕੀਤਾ। ਮਹਾਰਾਜ ਨੇ ਕਿਹਾ ਇਸ ਸ਼ਬਦ ਨੂੰ ਦੋ ਰਾਗਾਂ ਵਿੱਚ ਗਾਈਂ। ਆਪ ਜੀ ਨੂੰ ਚਲੋ ਵਿਸਤਾਰ ਵਾਲੇ ਪਾਸੇ ਤਾਂ ਨਾ ਤੁਰੀਏ, ਪਰ ਇੰਨਾ ਚੇਤਾ ਰੱਖਿਓ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ 31 ਰਾਗ ਨੇ। ਇਹਦੇ ਵਿੱਚ ਹਜ਼ੂਰ ਨੇ ਰਾਗ ਦਰਜ ਕੀਤੇ। ਰਾਗ ਦਾ ਸੰਬੰਧ ਗਾਉਣ ਦੇ ਨਾਲ ਹੈ। ਇਹੀ ਕਾਰਨ ਕਿ ਗੁਰਬਾਣੀ ਦਾ ਕੀਰਤਨ ਕੀਤਾ ਜਾਂਦਾ ਹੈ, ਕਿਉਂਕਿ ਰਾਗ ਤੇ ਗਾਉਣ ਵਾਲਿਆਂ ਨਾਲ ਹੈ। ਤੇ ਸੱਚ ਐਵੇਂ ਸਤਿਗੁਰੂ ਨੇ ਸ਼ਬਦਾਂ ਉੱਪਰ ਰਾਗ ਦਰਜ ਕੀਤੇ। ਮਹਾਰਾਜ ਨੇ ਕਿਹਾ ਇਸ ਸ਼ਬਦ ਨੂੰ ਇਸ ਰਾਗ ਵਿੱਚ ਗਾਈਂ। ਰਾਗਾਂ ਪਿੱਛੇ ਦੇ ਰਾਗਾਂ ਨੂੰ ਬੰਦਾ ਵਾਚੇ, ਉਹਨਾਂ ਦਾ ਗਾਉਣ ਦਾ ਸਮਾਂ ਹੈ, ਉਹ ਸਾਰਾ ਕੁਝ। ਜਿਵੇਂ ਮੈਂ ਤੁਹਾਨੂੰ ਉਦਾਹਰਨ ਇੱਕ ਦੇ ਦਿਆਂ, ਤੁਹਾਨੂੰ ਚੇਤਾ ਰਵੇ, ਜਦੋਂ ਆਨੰਦ ਕਾਰਜ ਹੁੰਦਾ ਹੈ, ਗੱਲ ਵੱਖਰੀ ਅਸੀਂ ਮਰਿਆਦਾ ਵਿਗਾੜਦੇ ਹਾਂ। ਆਨੰਦ ਕਾਰਜ ਦੀ ਜਿਹੜੀ ਬਾਣੀ ਲਾਵਾਂ ਹੈ, ਲਾਵਾਂ ਪੜ੍ਹੀਆਂ ਜਾਂਦੀਆਂ, ਗੁਰੂ ਸਾਹਿਬ ਦੀ ਬਾਣੀ ਵਿੱਚ ਦਰਜ ਹੈ। ਹੁਣ ਲਾਵਾਂ ਜਿਹੜੀ ਬਾਣੀ ਹੈ ਉਹ ਸੂਹੀ ਰਾਗ ਵਿੱਚ ਦਰਜ ਨੇ, ਸੂਹੀ ਰਾਗ ਵਿੱਚ। ਤੁਸੀਂ ਕਈ ਵਾਰੀ ਸੁਣਿਆ ਹੋਵੇਗਾ ਕਿ ਇਹਨੂੰ 12 ਵਜੇ ਤੋਂ ਪਹਿਲਾਂ ਆਨੰਦ ਕਾਰਜ ਹੋ ਜਾਣੇ ਚਾਹੀਦੇ ਨੇ। ਗੱਲ ਵੱਖਰੀ ਅਸੀਂ ਮਰਿਆਦਾ ਤੋੜਦੇ ਹਾਂ ਗੁਰੂ ਦੀ, ਉਹ ਅਸੀਂ 1, 2, 4 ਵਜਾ ਦਿੰਦੇ ਹਾਂ। ਉਹਦਾ ਕਾਰਨ ਕੀ ਹੈ? ਅਸਲ ਵਿੱਚ ਜਿਹੜਾ ਸੂਹੀ ਰਾਗ ਹੈ, ਜਿਸ ਰਾਗ ਵਿੱਚ ਹਜ਼ੂਰ ਨੇ ਉਹ ਲਾਵਾਂ ਦੇ ਸ਼ਬਦ ਉਚਾਰੇ ਗੁਰੂ ਰਾਮਦਾਸ ਜੀ ਨੇ, ਉਹਦਾ ਗਾਉਣ ਦਾ ਜਿਹੜਾ ਸਮਾਂ ਹੈ ਉਹ 12 ਵਜੇ ਤੋਂ ਪਹਿਲਾਂ ਦਾ ਹੈ। ਰਾਗਾਂ ਦਾ ਗਾਉਣ ਦਾ ਆਪੋ ਆਪਣਾ ਸਮਾਂ। ਕੋਈ ਰਾਗ ਅੰਮ੍ਰਿਤ ਵੇਲੇ ਗਾਇਆ ਜਾਂਦਾ ਹੈ, ਕੋਈ ਰਾਗ ਦੁਪਹਿਰ ਦੇ ਸਮੇਂ ਵੇਲੇ ਗਾਇਆ ਜਾਂਦਾ ਹੈ, ਕੋਈ ਰਾਗ ਸ਼ਾਮਾਂ ਦੇ ਵਕਤ ਗਾਇਆ ਜਾਂਦਾ ਹੈ। ਇੱਥੋਂ ਤੱਕ ਕੁਝ ਰਾਗਾਂ ਦਾ ਗਾਉਣ ਦਾ ਸਮਾਂ ਰਾਤ ਦਾ ਹੈ। ਵੱਖਰੇ ਵੱਖਰੇ ਪਹਿਰ ਨੇ ਜੀ ਉਹਨਾਂ ਦੇ। ਸੂਹੀ ਰਾਗ ਵਿੱਚ ਮਹਾਰਾਜ ਨੇ ਲਾਵਾਂ ਉਚਾਰੀਆਂ। ਸੂਹੀ ਰਾਗ ਦਾ ਗਾਉਣ ਦਾ ਸਮਾਂ 12 ਵਜੇ ਤੋਂ ਪਹਿਲਾਂ ਦਾ ਹੈ। ਸਿੱਖ ਨੂੰ ਕਿਹਾ ਮਹਾਰਾਜ ਨੇ, ਸਿੱਖਾ ਜਦੋਂ ਤੂੰ ਆਨੰਦ ਕਾਰਜ ਹੋਵੇ, ਤੇਰੇ ਘਰ ਪਰਿਵਾਰ ਵਿੱਚੋਂ ਬੱਚਿਆਂ ਦਾ ਤੂੰ ਮਰਿਆਦਾ ਕਾਇਮ ਰੱਖੀਂ। ਆਨੰਦ ਕਾਰਜ ਦੀ ਰਸਮ ਗੁਰੂ ਕੀ ਹਜ਼ੂਰੀ ਵਿੱਚ ਉਹ 12 ਵਜੇ ਤੱਕ ਸੰਪੂਰਨ ਹੋ ਜਾਣੀ ਚਾਹੀਦੀ। ਪਰ ਅਸੀਂ ਗੁਰੂ ਦੀ ਮਰਿਆਦਾ ਵਿਗਾੜਦੇ ਹਾਂ, ਤੋੜਦੇ ਹਾਂ, ਫਿਰ ਤੁਹਾਨੂੰ ਪਤਾ ਹੈ ਆਉਣ ਵਾਲਾ ਸਮਾਂ ਕਿੱਦਾਂ ਦਾ ਵਾਪਰਦਾ। ਆਪਾਂ ਉਧਰ ਨਹੀਂ ਤੁਰਨਾ। ਖੈਰ ਮੈਂ ਬੇਨਤੀ ਕਵਾਂ, ਇੱਥੇ ਮਹਾਰਾਜ ਨੇ ਕਿਹਾ ਰਾਗ ਗੌੜੀ ਪੂਰਬੀ ਮਹੱਲਾ ਚੌਥਾ। ਦੋ ਰਾਗਾਂ ਮਹਾਰਾਜ ਕਹਿੰਦੇ ਗੌੜੀ ਤੇ ਪੂਰਬੀ। ਹੁਣ ਸੰਗੀਤ ਦੇ ਗਿਆਤਿਆਂ ਨੂੰ ਪਤਾ ਹੈ, ਗੁਰੂ ਰਾਮਦਾਸ ਜੀ ਨੇ ਕਿਹਾ ਇਹਨੂੰ ਜਦੋਂ ਗਾਏ, ਦੋ ਰਾਗਾਂ ਦੇ ਸੁਮੇਲ ਵਿੱਚ ਗਾਵੀਂ, ਗੌੜੀ ਤੇ ਪੂਰਬੀ ਦਾ ਸੰਬੰਧ ਹੋਵੇ, ਦੋ ਰਾਗਾਂ ਦੇ ਸੁਮੇਲ ਵਿੱਚ ਗਾਵੀਂ। ਰਾਗ ਗੌੜੀ ਪੂਰਬੀ ਮਹੱਲਾ ਚੌਥਾ, ਚੌਥੇ ਪਾਤਸ਼ਾਹ ਜੀ ਦਾ ਬਚਨ ਹੈ। ਮਹਾਰਾਜ ਬਚਨ ਇਹਦੇ ਵਿੱਚ ਆਰੰਭਦੇ ਨੇ, ਕਹਿਣ ਲੱਗੇ, ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾਹੇ। ਹੁਣ ਮਹਾਰਾਜ ਨੇ ਕਿਹਾ, ਕਾਮ ਕ੍ਰੋਧ ਨਗਰ ਬਹੁ ਭਰਿਆ। ਇੱਥੇ ਜਿਹੜਾ ਨਗਰ ਸ਼ਬਦ ਵਰਤਿਆ ਹੈ, ਉਹ ਵਰਤਿਆ ਜੀ ਸਾਡੇ ਸਰੀਰ ਦੇ ਲਈ। ਮਹਾਰਾਜ ਕਹਿਣ ਲੱਗੇ, ਸਰੀਰ, ਨਗਰ ਦਾ ਅਰਥ ਹੁੰਦਾ ਪਿੰਡ। ਤੇਰਾ ਸਰੀਰ ਇੱਕ ਪਿੰਡ ਦੀ ਤਰ੍ਹਾਂ, ਇੱਕ ਨਗਰ ਦੀ ਤਰ੍ਹਾਂ ਹੈ। ਮਹਾਰਾਜ ਕਹਿੰਦੇ, ਇਹਦੇ ਵਿੱਚ ਕਾਮ ਤੇ ਕ੍ਰੋਧ ਭਰਿਆ ਪਿਆ ਹੈ। ਤੂੰ ਕਾਮ ਦੀ ਬਿਰਤੀ ਨਾਲ ਤੇ ਕ੍ਰੋਧ ਦੀ ਬਿਰਤੀ ਨਾਲ ਭਰਿਆ ਪਿਆ। ਕਾਮ ਕ੍ਰੋਧ ਨਗਰ ਬਹੁ ਭਰਿਆ, ਬਹੁਤਾ ਭਰਿਆ ਪਿਆ। ਇੱਥੇ ਸਰੀਰ ਨੂੰ ਮਹਾਰਾਜ ਨੇ ਪਿੰਡ ਨਗਰ ਕਿਹਾ। ਵੈਸੇ ਬਾਣੀ ਵਿੱਚ ਸਰੀਰ ਨੂੰ ਇੱਕ ਥਾਂ ਹੋਰ ਵੀ ਬਚਨ ਵਰਤੇ ਨਗਰ, ਕਈ ਥਾਵਾਂ ਤੇ ਬਚਨ ਆਏ। ਜਿਵੇਂ ਮਹਾਰਾਜ ਨੇ ਇੱਕ ਥਾਂ ਤੇ ਕਿਹਾ, ਕਹਿਣ ਲੱਗੇ, ਕਾਇਆ ਨਗਰ ਇੱਕ ਬਾਲਕ ਵਸਿਆ, ਖਿਨ ਪਲ ਥਿਰ ਨਾ ਰਹਾਈ। ਇਹ ਬਚਨ ਵੀ ਗੁਰੂ ਰਾਮਦਾਸ ਜੀ ਦਾ, ਜਿਹੜਾ ਮੈਂ ਕਹਿਣ ਲੱਗਿਆ। ਕਾਇਆ ਨਗਰ, ਸਰੀਰ ਨਗਰ ਅੰਦਰ ਇੱਕ ਬਾਲਕ ਵਸਿਆ, ਇੱਕ ਮਨ ਇਹਦੇ ਅੰਦਰ ਬੱਚਾ, ਇੱਕ ਬਾਲਕ ਰਹਿੰਦਾ ਹੈ। ਖਿਨ ਪਲ ਥਿਰ ਨਾ ਰਹਾਈ, ਜਿਵੇਂ ਬੱਚਾ ਟਿਕਦਾ ਨਹੀਂ, ਉਹ ਕਈ ਵਾਰੀ ਹੱਸਦਾ, ਰੋਂਦਾ, ਫਿਰ ਹੱਸਦਾ। ਮਹਾਰਾਜ ਕਹਿੰਦੇ ਜਿਵੇਂ ਬੱਚੇ ਦੀ ਇੱਕ ਅਵਸਥਾ ਨਹੀਂ, ਬੱਚਾ ਖੇਡਦਾ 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 ਰੋਣਾ ਸ਼ੁਰੂ ਕਰ ਦਿੰਦਾ, ਬੱਚਾ ਰੋਂਦਾ ਰੋਂਦਾ ਖਿਨ ਬਾਅਦ ਹੱਸਣਾ ਸ਼ੁਰੂ ਕਰ ਦਿੰਦਾ। ਮਹਾਰਾਜ ਨੇ ਕਿਹਾ, ਮਨ ਬਿਲਕੁਲ ਬਾਲਕ ਦੀ ਤਰ੍ਹਾਂ, ਬੱਚੇ ਦੀ ਤਰ੍ਹਾਂ ਹੈ। ਉੱਥੇ ਬਚਨ ਹੀ ਵਰਤਿਆ, ਕਾਇਆ ਨਗਰ ਇੱਕ ਬਾਲਕ ਵਸਿਆ, ਖਿਨ ਪਲ ਥਿਰ ਨਾ ਰਹਾਈ, ਅਨਕ ਜਤਨ ਕਰਤ ਬਹੁ ਥਾਕੇ, ਬਾਰੰਬਾਰ ਭਰਮਾਈ। ਇੱਥੇ ਬਚਨ ਉਹੀ ਵਰਤਿਆ। ਕਹਿਣ ਲੱਗੇ, ਕਾਮ ਕ੍ਰੋਧ ਨਗਰ ਬਹੁ ਭਰਿਆ। ਬੰਦੇ, ਤੇਰਾ ਸਰੀਰ ਨਗਰ ਕਾਮ ਤੇ ਕ੍ਰੋਧ ਇਹਨਾਂ ਵਿਕਾਰਾਂ ਨਾਲ ਭਰਿਆ ਪਿਆ ਹੈ। ਹੁਣ ਫਿਰ ਬੇਨਤੀ ਨੂੰ ਸੁਣਿਓ। ਉਂਝ ਗੁਰੂ ਗ੍ਰੰਥ ਸਾਹਿਬ ਨੇ ਪੰਜ ਵਿਕਾਰਾਂ ਦਾ ਜ਼ਿਕਰ ਕੀਤਾ, ਉਹਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ ਤੇ ਅਹੰਕਾਰ। ਪਰ ਇਸ ਸ਼ਬਦ ਅੰਦਰ ਮਹਾਰਾਜ ਦੋਵਾਂ ਦੀ ਗੱਲ ਕਰ ਰਹੇ ਨੇ। ਕਹਿਣ ਲੱਗੇ, ਤੂੰ ਕਾਮੀ ਬਿਰਤੀ ਕਰਕੇ ਭਟਕਦਾ, ਜਾਂ ਤੂੰ ਕ੍ਰੋਧ ਵਸ ਪੈ ਕੇ ਬਹੁਤ ਕੁਝ ਵਿਗਾੜਦਾ। ਨਗਰ ਬਹੁ ਭਰਿਆ, ਇਹ ਬਹੁਤਾ ਭਰਿਆ ਪਿਆ। ਹੁਣ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਪਹਿਲਾਂ ਕਾਮ ਦੇ ਪ੍ਰਤੀ ਸਮਝੋ, ਕਾਮ ਕੀ ਹੈ। ਵੈਸੇ ਤੇ ਕਾਮ ਦੀ ਹੀ ਉਤਪਤੀ ਮਨੁੱਖ ਹੈ, ਸਮਝੋ ਬੇਨਤੀ ਨੂੰ। ਕਾਮੀ ਬਿਰਤੀ ਕਰਕੇ ਕਾਮ ਦੀ ਉਤਪਤੀ ਹੈ ਮਨੁੱਖ, ਪਰ ਜਿਹੜਾ ਸਿੱਖੀ ਹੈ ਜਾਂ ਗੁਰਬਾਣੀ ਜਿਹੜਾ ਗੱਲ ਸਮਝਾਉਂਦੀ ਏ, ਮਹਾਰਾਜ ਕਹਿੰਦੇ ਹਰ ਚੀਜ਼ ਮਰਿਆਦਾ ਅੰਦਰ, ਦਾਇਰੇ ਅੰਦਰ ਰਹਿਣੀ ਚਾਹੀਦੀ। ਜਿੰਨਾ ਸਮਾਂ ਕਾਇਮ ਇੱਕ ਸੀਮਾ ਵਿੱਚ ਹੈ, ਮਰਿਆਦਾ ਵਿੱਚ ਹੈ, ਦਾਇਰੇ ਵਿੱਚ ਹੈ, ਇਹ ਓਨਾ ਸਮਾਂ ਠੀਕ ਹੈ। ਜਦੋਂ ਮਨੁੱਖ ਕਾਮੀ ਬਿਰਤੀ ਲੈ ਕੇ ਆਪਣਾ ਦਾਇਰਾ ਮਰਿਆਦਾ ਤੋੜਦਾ, ਕਹਿਣ ਤੋਂ ਭਾਵ ਨਿੱਜ ਘਰ ਨੂੰ ਛੱਡ ਕੇ ਬਾਹਰ ਭਟਕਦਾ, ਮਹਾਰਾਜ ਨੇ ਕਿਹਾ ਉਦੋਂ ਇਹ ਤੇਰੀ ਬਰਬਾਦੀ ਕਰਦਾ। ਸਤਿਗੁਰੂ ਦੀ ਬਾਣੀ ਪੜ੍ਹੋ, ਸਹਿਸਕ੍ਰਿਤੀ ਗੁਰੂ ਗ੍ਰੰਥ ਸਾਹਿਬ ਦੀ ਇੱਕ ਬਾਣੀ ਹੈ। ਮਹਾਰਾਜ ਨੇ ਉੱਥੇ ਇੱਕ ਬਚਨ ਵਰਤਿਆ, ਕਹਿਣ ਲੱਗੇ, ਹੇ ਕਾਮੰ ਨਰਕ ਬਿਸ਼ਰਾਮੰ ਬਹੁ ਜੋਨੀ ਭਰਮਾਵਨੈ। ਬੜਾ ਕੀਮਤੀ ਸ਼ਬਦ ਹੈ, ਇਹ ਥੋੜੀ ਮਹਿੰਗੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ, ਜਿਹਦਾ ਨਾਮ ਹੈ ਸਹਿਸਕ੍ਰਿਤੀ। ਤੇ ਕਈ ਵਾਰੀ ਕਿਹਾ ਜਾਂਦਾ ਹੈ ਕਿ ਸੰਸਕ੍ਰਿਤ ਦੀ ਬਾਣੀ ਸੁਣਾਓ। ਮੈਨੂੰ ਖਿਮਾ ਕਰਿਓ, ਸੰਸਕ੍ਰਿਤ ਨਹੀਂ ਇਹਦਾ ਨਾਮ, ਇਹਦਾ ਨਾਮ ਹੈ ਸਹਿਸਕ੍ਰਿਤੀ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਜਿਵੇਂ ਜਪਜੀ ਸਾਹਿਬ ਹੈ। ਉਸ ਵਿੱਚ ਇੱਕ ਸ਼ਬਦ ਵਰਤਿਆ ਮਹਾਰਾਜ, ਕਹਿੰਦੇ ਹੇ ਕਾਮੰ ਨਰਕ ਬਿਸ਼ਰਾਮੰ। ਹੇ ਕਾਮ, ਜਦੋਂ ਤੂੰ ਮਰਿਆਦਾ ਟੱਪ ਜਾਏ, ਬੰਦੇ ਨੂੰ ਤੂੰ ਮਾਨੋ ਨਰਕ ਵਿੱਚ ਸੁੱਟ ਦਿੰਦਾ, ਬੰਦੇ ਦੀ ਪੱਤ ਲਹਿ ਜਾਂਦੀ ਹੈ ਸਮਾਜ ਅੰਦਰ, ਕੁਝ ਨਹੀਂ ਬਚਦਾ। ਮਹਾਰਾਜ ਨੇ ਕਿਹਾ ਹੇ ਕਾਮੰ ਨਰਕ ਬਿਸ਼ਰਾਮੰ ਬਹੁ ਜੋਨੀ ਭਰਮਾਵਨੈ। ਬੰਦਾ ਬਹੁਤ ਜੂਨਾਂ ਵਿੱਚ ਭਟਕਦਾ ਹੈ। ਚਿੱਤ ਹਰਨੰ ਤ੍ਰੈ ਲੋਕ ਗਮਯੰ। ਬੰਦੇ ਦਾ ਚਿੱਤ ਮਹਾਰਾਜ ਕਹਿਣ ਲੱਗੇ ਭਟਕਦਾ ਤੇ ਤਿੰਨਾਂ ਲੋਕਾਂ ਤੇ ਤੂੰ ਪ੍ਰਭਾਵ ਪਾਉਣਾ। ਮਹਾਰਾਜ ਨੇ ਕਿਹਾ ਜਪ ਤਪ ਸੀਲ ਬਿਦਾਰਨੈ। ਜਿਸ ਬੰਦਾ ਕਾਮ ਨੂੰ, ਕਾਮ ਦੀ ਮਰਿਆਦਾ ਲੰਘਦਾ, ਮਹਾਰਾਜ ਕਹਿਣ ਲੱਗੇ ਉਹਦਾ ਕੀਤਾ ਜਪ ਤਪ, ਉਹਦਾ ਕੀਤਾ ਧਰਮ ਕਰਮ ਸਭ ਕੁਝ ਤਹਿਸ ਨਹਿਸ ਹੋ ਜਾਂਦਾ।